ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਦਾ ਸਭ ਵਧੀਆ ਹੋਵੇਗਾ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਕਲਾ ਚ ਰੱਖੇ।
ਅੱਛਾ ਜੀ, ਜਿਵੇਂ ਕਿ ਕੱਲ ਆਪਾਂ ਵੇਖੀ ਸੀ ਭੰਡਾਂ ਦੀ ਜੋੜੀ ਇਕਬਾਲ ਤੇ Avtar,
Avtar.
Avtar.
ਤੇ ਬੜੀਆਂ ਇਹਨਾਂ ਨੇ ਹਾਸੀਆਂ ਖੇਡੀਆਂ ਕਰਾਈਆਂ ਸੀ।
ਬੜੀ ਮਜ਼ੇ ਦੀ ਜੋੜੀ ਸੀ ਇਹਨਾਂ ਦੀ।
ਭਾਗ ਲੱਗੇ ਰਹਿਣ, ਜੋੜੀਆਂ ਸਲਾਮਤ ਰਹਿਣ ਤੇ ਹੱਸਦੀਆਂ ਵਸਦੀਆਂ ਰਹਿਣ।
ਬਿਲਕੁਲ।
ਠੀਕ ਹੈ, ਤੇ ਅੱਜ ਉਹਦਾ ਦੂਜਾ ਪਾਰਟ ਆਪਾਂ ਵੇਖਦੇ ਹਾਂ। ਕੱਲ ਸਾਡੇ ਵਿਊਅਰਸ ਨੂੰ ਅੱਛਾ ਲੱਗਾ ਸੀ, ਜਿੰਦੇ ਵਿਊਜ਼ ਅੱਛੇ ਆਏ ਸੀ, ਜਿਸ ਵਜ੍ਹਾ ਤੋਂ ਦੂਸਰੇ ਪਾਰਟ ਨੂੰ ਅਸੀਂ ਤੁਹਾਡੇ ਨਾਲ ਸਟਾਰਟ ਕਰਦੇ ਹਾਂ। ਪਲੇ ਕਰੋ ਇਰਫਾਨ ਭਾਈ।
ਲਾਣਤੀ ਨਾ ਹੋਵੇ ਤਾਂ।
ਹੋਰ ਕੀ ਆ ਦੱਸ।
ਉਹ ਲਾਣਤੀਆ, ਉਹ ਕੋਈ ਆਪਦੇ ਜੰਮਣੇ ਦੀ ਗੱਲ ਸੁਣਾ, ਹਾਸਾ ਠੱਠਾ ਨਾ ਕਰ।
ਆ ਆ ਲੈ ਜੰਮਣੇ ਦੀ ਸੁਣੋ ਨਾ।
ਉਹ ਜੰਮਣੇ ਦੀ ਗੱਲ ਸੁਣੋ ਇਹ ਨਹੀਂ।
ਜੰਮਣੇ ਤੋਂ ਪਹਿਲਾਂ ਹੋਰ ਸੁਣ ਲੈ।
ਹੋਰ ਸੁਣਾ ਦੇ।
ਬਾਈ ਜੀ, ਸਾਡੇ ਪ੍ਰੋਗਰਾਮ ਰਹਿੰਦੇ ਕਿਤੇ ਦੂਰ ਨੇੜੇ, ਜਿਵੇਂ ਹੁਣ ਮੋਗਿਓਂ ਆਏ ਆ ਇੰਨੀ ਦੂਰ, ਇੱਥੇ ਵੀ ਸਾਨੂੰ ਵਾਹਵਾ ਹੀ ਵਾਟ ਪੈ ਗਈ।
ਆ ਦੂਰ ਦਰਾਡੇ ਜਾਂਦੇ ਫਿਰਦੇ ਰਹੀ। ਆਹੋ,
ਕੇਰਾਂ ਸਾਡਾ ਪ੍ਰੋਗਰਾਮ ਆ ਗਿਆ ਉਹ ਭਦੌੜ ਕੰਨੀ,
ਉਹ ਦੂਰ ਲੰਘ ਗਏ, ਭਦੌੜ ਕੰਨੀ ਲੰਘ ਗਏ ਸੀ ਜੀ।
ਹਨੇਰਾ ਕਵੇਲਾ ਹੋ ਜਾਂਦਾ, ਆਥਣ ਹੋ ਗਿਆ ਤੇ ਕਿਸੇ ਦੇ ਘਰੇ ਜਾ ਕੇ ਦਰਵਾਜ਼ਾ ਖੜਕਾ ਕੇ ਕਹਿੰਦਾ, ਬਾਈ ਜੀ ਮੈਨੂੰ ਰਾਤ ਪੈ ਗਈ ਹੈ ਤੇ ਮੈਂ ਰਾਤ ਕੱਟਣੀ ਹੈ।
ਹਲਾ ਫੇਰ ਬਾਈ ਆਹਾ ਅੱਲਾ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ।
ਇਹ ਕਹਿੰਦਾ ਰਾਤ ਕੱਟਣੀ ਹੈ।
ਆ ਰਾਤ ਕੱਟਣੀ ਆ।
ਉਹ ਸਾਡੇ ਤਾਂ ਧੀਆਂ ਭੈਣਾਂ ਨੇ ਦਰਵਾਜ਼ਾ ਬੰਦ ਕਰ ਲਿਆ।
ਓਏ ਉਹਨਾਂ ਨੇ ਵੀ ਦਰਵਾਜ਼ਾ ਬੰਦ ਕਰ ਲਿਆ ਈ।
ਇਹਨੇ ਤੀਜੇ ਘਰੇ ਜਾ ਕੇ ਦਰਵਾਜ਼ਾ ਖੜਕਾਇਆ, ਉਹਨਾਂ ਨੇ ਦਰਵਾਜ਼ਾ ਖੋਲ ਲਿਆ। ਜਾ ਕੇ ਪਤਾ ਕੀ ਕਹਿੰਦਾ?
ਕਹਿੰਦਾ ਕੰਮ ਕੀ ਆ?
ਕਹਿੰਦਾ ਜੀ ਤੁਹਾਡੇ ਧੀਆਂ ਭੈਣਾਂ ਹੈਗੀਆਂ?
ਕੰਮ ਕੀ ਆ?
ਕਹਿੰਦਾ ਜੀ ਰਾਤ ਕੱਟਣੀ ਆ।
ਲਾਂਤੀ ਨਾ ਹੋਵੇ ਤਾਂ ਬਸ ਕਰਿਆ ਕਰ।
ਬਦਤਮੀਜ਼ ਕਿਸੇ ਥਾਂ ਦਾ, ਬੋਲਣ ਦੀ ਅਕਲ ਨਹੀਂ ਗੀ, ਕੁੱਟ ਖਾ ਲੈਣੀ ਸੀ, ਮੈਂ ਤਾਂ ਕਰਕੇ ਛੜਾਇਆ।
ਤੁਰ ਫਿੱਟੇ ਮੂੰਹ। ਉਹ ਲਾਣਤੀ ਨਾ ਹੋਵੇ ਤਾਂ ਉਹ ਬਸ ਕਰਿਆ ਕਰ।
ਹੁਣ ਦੱਸ ਕੀ ਕਹਿੰਦਾ ਸੀ?
ਉਹ ਲਾਣਤੀ ਆਪਦੇ ਜੰਮਣੇ ਦੀ ਗੱਲ ਦੱਸ ਇਹਨਾਂ ਨੂੰ। ਇਹ ਮਰਾਸੀ ਪੁੱਛਦੇ ਵੀ ਕਿੱਥੇ ਜੰਮੇ ਤੁਸੀਂ?
ਉਹ ਜੰਮਣਾ ਵੱਡਿਆਂ ਦਾ ਜੰਮਣਾ, ਪਵਿੱਤਰ ਰੂਹਾਂ ਦਾ ਜੰਮਣਾ, ਵੱਡੇ ਲੋਕਾਂ ਦਾ ਜੰਮਣਾ ਹੁੰਦਾ, ਸਾਡੇ ਵਰਗੇ ਗਰੀਬਾਂ ਦਾ ਕਾਹਦਾ ਜੰਮਣਾ?
ਕਿਉਂ ਤੁਹਾਡੇ ਜੰਮਣੇ ਨੂੰ ਖੁਰਕ ਪਈ ਐ?
ਉਹ ਮੌਸਮ ਠੰਡਾ ਹੋਵੇ ਤਾਂ ਜੰਮ ਪੈਂਦੇ ਆ, ਗਰਮੀ ਵਾਲੀ ਹੋਵੇ ਕੈਂਸਲ ਵੀ ਕਰ ਦੇਈਦਾ, ਗਰਮੀ ਬੜੀ ਪੈਂਦੀ ਆ।
ਤੁਰ ਫਿੱਟੇ ਮੂੰਹ, ਤੁਰ ਫਿੱਟੇ ਮੂੰਹ,
ਆ ਝੁਲਸੇ ਪਏ ਆ ਗਰਮੀ 'ਚ, ਐਸੇ ਗੱਲੋਂ ਅਸੀਂ ਤਾਂ ਜੰਮਦੇ ਹੀ ਨਹੀਂ।
ਲਾਣਤੀ ਨਾ ਹੋਵੇ ਤਾਂ। ਉਹ ਤੁਰ ਫਿੱਟੇ।
ਓਏ ਅਸੀਂ ਜੰਮਦੇ ਨਹੀਂ,
ਉਹ ਕਿਉਂ ਤੁਸੀਂ ਜੰਮਦੇ ਨਹੀਂ? ਤੁਹਾਡਾ ਕੀ ਹੁੰਦਾ?
ਸਾਡੀਆਂ ਦਾਬਾਂ ਲੱਗਦੀਆਂ, ਝੋਨੇ ਦੇ ਝਾੜ ਵਾਂਗੂ ਲੈਨੇ ਆ, ਐਫ ਸੀ ਆਈ 'ਚ ਹੀ ਮਿਲਦੇ ਆ।
ਬਸ ਕਰਿਆ ਕਰ। ਤੁਰ ਫਿੱਟੇ ਮੂੰਹ, ਇੱਥੇ ਰੱਖ।
ਅੱਜ ਕੱਲ ਟੋਟ ਪਈ ਹੋਈ ਆ, ਬਾਰਦਾਨਾ ਮੁੱਕਿਆ ਈ।
ਹਲਾਓ ਕਾਹਤੋਂ ਬਈ? ਲਾਣਤੀ ਨਾ ਹੋਵੇ।
ਆਪਦਾ ਦੱਸ,
ਉਹ ਸਾਡੇ ਜੰਮਣੇ ਦੀਆਂ ਗੱਲਾਂ ਸੁਣ।
ਨੋਟ ਕਰ ਲੋ।
ਉਹ ਮੈਂ ਕਿਹਾ ਅਸੀਂ ਜਦੋਂ ਜੰਮੇ, ਉਹ ਜਦੋਂ ਅਸੀਂ ਜੰਮੇ ਭੁੱਖਿਆਂ ਨੂੰ ਲੰਗਰ, ਉਹ ਪਿਆਸਿਆਂ ਨੂੰ ਪਾਣੀ,
ਜਦੋਂ ਇਹ ਜੰਮੇ, ਭੁੱਖਿਆਂ ਨੂੰ ਲੰਗਰ, ਛਬੀਲਾਂ,
ਓ
ਉਹ ਮੈਂ ਕਿਹਾ ਨੰਗਿਆਂ ਨੂੰ ਕੱਪੜੇ।
ਇੱਕ ਦਾਨ ਭੁੱਲਿਆ ਫਿਰਦਾ, ਕੁਆਰਿਆਂ ਨੂੰ ਰਿਸ਼ਤੇ, ਛੜਿਆਂ ਨੂੰ ਕਰੇਵੇ।
ਉਹ ਕਿਹੜਾ? ਬਸ ਕਰਿਆ ਕਰ, ਬਸ ਕਰ ਜਾ।
ਇੱਕ ਉਸ ਬਾਈ ਨੂੰ ਕਰਾ ਦੇ, ਇੱਕ ਮੈਨੂੰ ਕਰਾ ਦੇ ਬਾਈ ਬਣ ਕੇ, ਵੇਲਾ ਹੀ ਤੁਰਿਆ ਫਿਰਦਾ।
ਲਾਣਤੀ ਨਾ ਹੋਵੇ ਤਾਂ। ਉਹ ਬਸ ਕਰਿਆ ਕਰ।
ਹੋਰ ਕੀ ਆ ਦੱਸ, ਜੰਮੇ ਕਿੱਥੇ?
ਓਏ ਅਸੀਂ ਜੰਮੇ ਚੜੇਕਾ, ਉਹ ਵੀ ਚੜੇਕਾ, ਉਹ ਵੀ ਚੜੇਕਾ, ਵੱਡਾ ਬਾਬਾ ਵੀ ਚੜੇਕਾ।
ਡੈਡੀ, ਦਾਦਾ, ਵੱਡਾ ਬਾਬਾ, ਤੁਸੀਂ ਸਾਰੇ ਚੜੈਕ ਹੀ ਜੰਮੇ ਆ। ਮੈਂ ਹਿਸਾਬ ਲਾ ਲਿਆ, ਤੁਹਾਡੀ ਬੁੜੀ ਦਾ ਰੂਟ ਹੀ ਚੜੈਕ ਵਾਲਾ ਏ, ਬਿਆਲੀਆਂ ਸੀਟਾਂ ਵਾਲੀ ਮਿੰਨੀ ਆ, ਲੋਕਲ ਹੀ ਚੱਲਦੀ ਆ, ਵੱਡਾ ਪਰਮਿਟ ਨਹੀਂ ਮਿਲਿਆਗਾ।
ਆਹੋ, ਲਾਇਆ ਕਿਹੜਾ? ਬਸ ਕਰਿਆ ਕਰ। ਤੁਰ ਫਿੱਟੇ ਮੂੰਹ, ਲਾਣਤੀ ਨਾ ਹੋਵੇ ਤਾਂ। ਬਸ ਕਰ ਜਾ।
ਹੋਰ ਕੀ ਹੈ ਦੱਸ।
ਉਹ ਲਾਣਤੀ ਨਾ ਹੋਵੇ।
ਉਹ ਲੈ ਹੋਰ ਸੁਣ, ਉਹ ਮੇਰੇ ਸੁਣ ਲੈ ਵਿਆਹ ਦੀ,
ਹੋਰ ਸੁਣਾ ਦੇ। ਆਹ ਤੇਰੇ ਵਿਆਹ ਦੀ ਗੱਲ ਸੁਣਾ, ਤੈਨੂੰ ਵੇਖਣ ਵਾਲੇ ਆਏ ਸੀ ਮੈਂ ਸੁਣਿਆ।
ਵੇਖਣ ਵਾਲੇ ਆਉਂਦੇ ਰਹਿੰਦੇ ਆ।
ਆਹੋ।
ਐਤਕੀ ਮੇਰੇ ਵਿਚੋਲੇ ਨੇ ਬਾਬਾ ਜੀ ਕਹਿਤਾ ਮੈਨੂੰ, ਕਹਿੰਦਾ ਐਤਕੀ ਕੋਈ ਚਲਾਤ ਨਾ ਮਾਰਦੀ ਕਾਕਾ, ਹਰੇਕ ਗੱਲ ਦਾ ਤਿੰਨ ਗੁਣਾ ਵਧਾ ਵਧਾ ਜਵਾਬ ਦੇ ਦੀ।
ਅੱਛਾ, ਕੀ ਕਹਤਾ? ਤੂੰ ਬੋਲਦਾ ਵੱਧ ਫੇਰ ਬਈ।
ਮੇਰੇ ਸਾਹਮਣੇ ਕੁੜੀ ਦਾ ਪਿਓ ਬੈਠ ਗਿਆ, ਕਹਿੰਦਾ ਕਾਕਾ ਜੀ ਕੁਝ ਉਚਰੋ।
ਹਲਾ ਫੇਰ ਬਈ। ਕੁਝ ਉਚਰੋ।
ਮੈਂ ਕਿਹਾ ਉਚਰੋ ਮੁਚਰੋ ਕੁਚਰੋ,
ਉਚਰੋ ਮੁਚਰੋ ਉਚਰੋ।
ਇਹ ਕੀ?
ਇਹ ਕੀ ਮੈਂ ਕੀ ਢੇਕੀ।
ਉਹ ਮੈਨੂੰ ਸਮਝ ਨਹੀਂ ਲੱਗੀ।
ਤੈਨੂੰ ਸਮਝ ਕਾਹਦੀ ਲੱਗਣੀ, ਉਹ ਐਡਾ ਵਿਦਵਾਨ ਬੰਦਾ, ਸਮਝ ਤਾਂ ਉਹਨੂੰ ਨਹੀਂ ਲੱਗੀ।
ਹਲਾ ਫੇਰ ਬਈ।
ਮੈਨੂੰ ਕਹਿੰਦਾ ਕਾਕਾ ਜੀ ਤੁਹਾਡਾ ਕਾਰੋਬਾਰ ਕਿੱਡਾ ਕੁ ਹੈ?
ਅੱਛਾ, ਤੂੰ ਦੱਸਤਾ।
ਮੈਂ ਕਿਹਾ ਜੀ ਵੱਡਾ ਫੈਲਿਆ ਹੋਇਆ ਕਾਰੋਬਾਰ ਹੈ।
ਕਿੱਥੇ ਕਿੱਥੇ?
ਮੈਂ ਕਿਹਾ ਜੀ ਦਿੱਲੀ, ਬੰਬੇ, ਕਲਕੱਤੇ।
ਫੇਰ ਤਾਂ ਪਾਪਾ ਜੀ ਦੇ ਬੜੀ ਟੈਨਸ਼ਨ ਰਹਿੰਦੀ ਹੋਣੀ ਆ।
ਪਾਪੇ ਤੇ ਵਾਹਵਾ ਟੈਨਸ਼ਨ ਰਹਿੰਦੀ ਆ।
ਤੇ ਪਾਪਾ ਜੀ ਕਿੱਥੇ ਰਹਿੰਦੇ ਆ?
ਇੱਕ ਦਿੱਲੀ, ਬੰਬੇ, ਇੱਕ ਕਲਕੱਤੇ। ਸਾਡੇ ਪਾਪੇ ਵੀ ਤਿੰਨ ਹੀ ਆ।
ਤੁਰ ਫਿੱਟੇ ਮੂੰਹ।
ਜਿਵੇਂ ਕਾਰੋਬਾਰ ਵੱਡਾ ਉਵੇਂ ਪਾਪੇ ਬਾਹਲੇ ਆ।
ਬਸ ਕਰਿਆ ਕਰ।
ਪਾਪਿਆਂ ਦਾ ਅਸੀਂ ਛਿੱਟਾ ਦਿੱਤਾ ਹੋਇਆ, ਜਿੱਥੇ ਡਿੱਗ ਪਏ ਉੱਥੇ ਉੱਗ ਪਏ।
ਲਾਂਤੀ ਨਾ ਹੋਵੇ ਤਾਂ। ਬਸ ਕਰਿਆ ਕਰ।
ਦੋ ਚਾਰ ਤਾਂ ਇੱਥੋਂ ਹੀ ਨਿਕਲ ਆਉਣੇ ਆ, ਤੁਸੀਂ ਲੈ ਜਾਓ, ਇੰਨੇ ਸਾਂਭੇ ਨਹੀਂ ਜਾਂਦੇ।
ਲਾਂਤੀ ਨਾ ਹੋਵੇ। ਉਹ ਤੁਰ ਫਿੱਟੇ ਮੂੰਹ।
ਹੋਰ ਕੀ ਆ ਦੱਸ।
ਉਹ ਲਾਂਤੀ ਆਲਾ ਤੁਸੀਂ ਕੁੜੀ ਵੇਖਣ ਚੱਲ ਗਏ।
ਉਹ ਫੇਰ ਅਸੀਂ ਕੁੜੀ ਵੇਖਣ ਚੱਲ ਗਏ। ਆ ਮੈਨੂੰ ਤਾਂ ਕੁੜੀ ਨੂੰ ਉਹਨਾਂ ਨੇ ਕਮਰੇ 'ਚ ਤਾੜਤਾ।
ਓਏ ਲਾਣਤੀਆ, ਤਾੜਦੇ ਨਹੀਂ ਹੁੰਦੇ, ਉਹ ਨਵਾਂ ਜ਼ਮਾਨਾ ਚੱਲਿਆ, ਗੱਲਬਾਤ ਕਰਨ ਵਾਸਤੇ ਅੰਦਰ ਬਿਠਾਉਂਦੇ ਹੀ।
ਲੈ ਗੱਲਬਾਤ ਕਰਨ ਲਈ ਸਾਨੂੰ ਬਿਠਾਲਤਾ।
ਹਲਾ ਫੇਰ ਬਾਈ।
ਅੱਧਾ ਪੌਣਾ ਘੰਟਾ ਸੰਗਦੀ ਨਾ ਉਹ ਬੋਲੀ ਨਾ ਬੋਲਿਆ ਮੈਂ।
ਹਲਾ ਫੇਰ ਤੂੰ?
ਫਿਰ ਪੌਣੇ ਇੱਕ ਘੰਟੇ ਬਾਅਦ ਸੰਗਦੀ ਸੰਗਦੀ ਉਹ ਬੋਲੀ ਆ।
ਉਹ ਕੀ ਕਹਿੰਦੀ?
ਮੈਨੂੰ ਕਹਿੰਦੀ ਵੀਰ ਜੀ ਤੁਸੀਂ ਕਿੰਨੇ ਭੈਣ ਭਾਈ ਹੋ?
ਵੀਰ ਜੀ।
ਫੇਰ ਕੀ ਕਹਤਾ ਈ?
ਫਿਰ ਮੈਂ ਵੀ ਕਹਤਾ, ਮੈਂ ਕਿਹਾ ਭੈਣੇ ਪਹਿਲਾਂ ਤਿੰਨ ਸੀ, ਤੇਰੇ ਸਣੇ ਚਾਰ ਹੋਵਾਂਗੇ। ਫਿਰ ਅਸੀਂ ਚੁੰਨੀ ਚੜਾ ਕੇ ਲਿਆਂਦੀ ਆ, ਨਹੀਂ ਰੱਖੜੀ ਬੰਨ ਲਿਆਉਣੀ ਸੀ।
ਬਸ ਕਰਿਆ ਕਰ।
ਉਹ ਵਿਆਹ ਹੋ ਗਿਆ, ਘਰੇ ਆ ਗਈ।
ਉਹ ਵਿਆਹ ਹੋ ਗਿਆ, ਘਰੇ ਆ ਗਈ।
ਕਹਿੰਦੀ ਜੀ ਮੈਂ ਕਿਸੇ ਮਹਿੰਗੀ ਥਾਂ ਤੇ ਘੁੰਮਣ ਆਈ।
ਆ ਲਾਣਤੀਆ, ਗਰਮੀ ਜ਼ਿਆਦੇ ਆ, ਤੂੰ ਘੁਮਾਤੀ ਫਿਰ।
ਫਿਰ ਘੁਮਾਉਣੀ ਸੀ ਬਾਈ ਜੀ, ਘਰ ਵਾਲੀ ਦੀ ਗੱਲ ਮੋੜ ਕੇ ਦੰਦ ਥੋੜੀ ਬਣਾਉਣੇ ਆ।
ਹਾਂ, ਸਹੀ ਗੱਲ ਆ।
ਮੈਂ ਮਹਿੰਗੀ ਥਾਂ ਘੁਮਾਈ,
ਉਹ ਮਹਿੰਗੀ ਥਾਂ ਲੈ ਗਿਆ ਅਮਰੀਕੇ, ਕੈਨੇਡੇ ਲੈ ਗਿਆ ਈ, ਇੰਗਲੈਂਡ ਲੰਘ ਗਿਆ ਈ, ਲੈ ਕੇ ਕਿੱਥੇ ਗਿਆ?
ਉਹ ਤੂੰ ਮਹਿੰਗੀ ਥਾਂ, ਸਭ ਤੋਂ ਮਹਿੰਗੀ ਥਾਂ, ਉਹ ਤੂੰ ਵੀ ਮਹਿੰਗੀ ਥਾਂ, ਪੈਟਰੋਲ ਪੰਪ ਤੇ। ਮੈਂ ਕਿਹਾ ਆਹੀ ਮਹਿੰਗਾ ਏ, ਇੱਥੇ ਹੀ ਘੁੰਮ ਲਾ।
ਬਸ ਕਰਿਆ ਕਰ। ਉਹ ਤੁਰ ਬੇਟੇ।
ਉਹ ਘੁਮਾ ਕੇ ਲਿਆਂਦੀ, ਘਰੇ ਲਾਤੀ।
ਖੁਸ਼ ਹੋ ਗਈ।
ਖੁਸ਼ ਕਾਹਦੀ ਹੋਈ, ਘਰੇ ਕਲੇਸ਼ ਕਰ ਲਿਆ।
ਅੱਛਾ, ਕਲੇਸ਼ ਕਰ ਲਿਆ, ਗੱਲ ਨਹੀਂ ਬਣੀ।
ਕਹਿੰਦੀ ਗੱਲ ਨਹੀਂ ਬਣੀ, ਕਿਸੇ ਹੋਰ ਮਹਿੰਗੀ ਥਾਂ ਚੱਲੋ।
ਫੇਰ ਉਦੋਂ ਹੀ ਮਹਿੰਗੀ ਥਾਂ ਲੈ ਗਿਆ ਈ, ਲੈ ਕੇ ਕਿੱਥੇ ਗਿਆ?
ਫਿਰ ਮੈਂ ਵੱਧ ਮਹਿੰਗੀ ਥਾਂ ਗਿਆ, ਫਿਰ ਮੈਂ ਗੈਸ ਏਜੰਸੀ ਲੈ ਗਿਆ।
ਬਸ ਕਰਿਆ ਕਰ।
ਮੈਂ ਕਿਹਾ ਬਾਰਾਂ ਸੌ ਦਾ ਇਹ ਹੋਇਆ ਪਿਆ,
ਗੈਸ ਏਜੰਸੀ ਲੈ ਗਿਆ।
ਤੁਰ ਫਿੱਟੇ ਮੂੰਹ।
ਮਾਰੋ ਪਾਥੀਆਂ ਨਾਲ ਮੱਥਾ।
ਉਹ ਤੁਰ ਫਿੱਟੇ ਮੂੰਹ।
ਹੁਣ ਤੇ ਸਬਸਿਡੀ ਵੀ ਕੱਟੀ ਗਈ।
ਲਾਣਤੀਆ,
ਸਬਸਿਡੀ ਵੀ ਕੱਟੀ ਗਈ।
ਹੋਰ ਕੀ ਆ ਦੱਸ।
ਉਹ ਲਾਣਤੀਆ, ਇੱਕ ਦਿਨ ਭਰਜਾਈ ਨੂੰ ਡਾਕਟਰ ਦੇ ਲਈ ਫਿਰਦਾ ਸੀ, ਕੀ ਹੋ ਗਿਆ?
ਉਹ ਕਾਹਦੀ ਗੱਲ ਆ, ਤੇਰੀ ਭਰਜਾਈ ਦੇ ਲੀਵਰ ਚ ਆ ਗਈ ਪੱਥਰੀ, ਡਾਕਟਰ ਕਹਿੰਦਾ ਪੱਥਰੀ ਕੱਢਣੀ ਪਊ।
ਹਲਾ ਦੀਵਰ ਚ ਪਥਰੀ ਆ ਗਈ, ਪਥਰੀ ਕੱਢਣੀ ਪੈਂਦੀ ਆ ਬਈ।
ਉਧਰੋਂ ਤੇਰੀ ਭਰਜਾਈ ਨੂੰ ਕਿਸੇ ਨੇ ਰਾਇ ਦੇਤੀ, ਕਹਿੰਦੇ ਵੀ ਬੀਅਰ ਪੀਣ ਨਾਲ ਪੱਥਰੀ ਖੁਰ ਜਾਂਦੀ ਹੈ।
ਅਲਾ ਫੇਰ ਆ ਮੈਨੂੰ ਵੀ ਪਤਾ ਲੱਗਿਆ, ਕਹਿੰਦੇ ਬੀਅਰ ਪੀਣ ਨਾਲ ਪਥਰੀ ਖੁਰ ਜਾਂਦੀ ਆ।
ਆ ਤੇ ਉਹ ਮਾਂ ਦੀ ਧੀ ਸਵੇਰੇ ਵੀ ਬੀਅਰ, ਦੁਪਹਿਰੇ ਵੀ ਬੀਅਰ, ਸ਼ਾਮੀ ਵੀ ਬੀਅਰ ਤੇ ਰਾਤੀ ਵੀ ਬੀਅਰ, ਬੀਅਰਾਂ ਤੇ ਹੋ ਗਈ।
ਉਹ ਤੇਰੀ ਬੀਰਾਂ ਤੇ ਹੋ ਗਈ। ਹਲਾ ਫੇਰ
ਮੈਂ ਮਹੀਨੇ ਕੁ ਬਾਅਦ ਡਾਕਟਰ ਕੋਲੇ ਫੇਰ ਲੈ ਗਿਆ।
ਡਾਕਟਰ ਕੀ ਕਹਿੰਦਾ?
ਡਾਕਟਰ ਕਹਿੰਦਾ ਜੀ ਪੱਥਰੀ ਤੋਂ ਪਹਿਲਾਂ ਹੁਣ ਇਹਨਾਂ ਦਾ ਲੀਵਰ ਕੱਢਣਾ ਪੈਣਾ ਹੈ।
ਸਾਰਾ ਹੀ ਸੜਿਆ ਪਿਆ ਏ।
ਬਸ ਕਰਿਆ ਕਰ, ਲਾਣਤੀ ਨਾ ਹੋਵੇ।
ਦਾਰੂ ਸਸਤੀ ਪੀਲੀ ਲੱਗਦੀ, ਇਕੱਤੀ ਮਾਰਚ ਵਾਲੀ ਸੀ।
ਉਹ ਬਸ ਕਰਿਆ ਕਰ।
ਇਹ ਜੇ ਕੰਮ ਕਰਦੀ ਆ।
ਉਹ ਲਾਣਤੀਆ, ਇਹੋ ਜਿਹੇ ਕੰਮ ਕਰਦੀ।
ਆਹ
ਪਰਸੋਂ ਚੌਥੇ ਮੈਂ ਬਾਜ਼ਾਰ 'ਚ ਗਿਆ ਤੇ ਉਹ ਮੈਂ ਕਿਸੇ ਓਪਰੇ ਜਿਹੇ ਬੰਦੇ ਨਾਲ ਜਾਂਦੀ ਵੇਖ ਲਈ।
ਆਹੋ, ਉਹ ਕਾਹਦਾ ਓਪਰਾ ਬੰਦਾ, ਮੈਂ ਹੀ ਉਹਨੂੰ ਕਹਿ ਬੈਠਾ।
ਕੀ ਕਹਿ ਬੈਠਾ?
ਮੈਂ ਕਿਹਾ ਭਗਵਾਨ ਨੇ ਹਲਕੀ ਜੀ ਭਾਰੀ ਹੋ ਗਈ, ਓਂ ਕਰ ਜੋਗਾ ਕਰ ਲੈ।
ਆ ਯੋਗਾ ਕਰਨਾ, ਕਹਿੰਦੇ ਸਰੀਰ ਘਟ ਜਾਂਦਾ, ਭਾਰੀ ਹੋ ਗਈ ਆ, ਯੋਗਾ ਕਰ ਲੈ।
ਮੈਂ ਕਹਤਾ ਜੋਗਾ ਕਰ ਲੈ।
ਹਲਾ ਯੋਗਾ ਕਰ ਲੈ ਫੇਰ,
ਸਵੇਰੇ ਮੈਂ ਉਹਨੂੰ ਕਿਹਾ ਜੋਗਾ ਕਰ ਲੈ, ਆਥਣੇ ਜੇ ਉਹਨੇ ਮਹਿੰਦਰ ਸਿੰਘ ਕਾ ਜੋਗਾ ਕਰ ਲਿਆ।
ਹਲਾ ਫੇਰ ਲਾਣਤੀਆ ਹੋਵੇ ਤਾਂ।
ਹੁਣ ਉਹ ਜੋਗੇ ਨਾਲ ਹੀ ਰਹਿੰਦੀ ਆ, ਜੋਗੇ ਕੋਲੇ ਜਾਂਦੀ ਆਉਂਦੀ ਆ।
ਹੁਣ ਜੋਗੇ ਨਾਲ ਹੀ ਰਹਿੰਦੀ,
ਤੁਰ ਫਿੱਟੇ ਮੂੰਹ ਤੇ ਤੈਨੂੰ।
ਜੋਗੇ ਨੂੰ ਜੋਗਾ ਜੀ ਕਹਿੰਦੀ ਆ, ਮੈਨੂੰ ਭਾਜੀ ਕਹਿ ਗਈ ਇੱਕ ਦਿਨ। ਅੱਛਾ ਇਹ ਬੰਦਾ ਭਾਰਾ ਜਿਹਾ ਸੀ,
ਭਾਜੀ ਕਹਿ ਗਏ।
ਆਹੋ, ਮੋਟਾ ਜਿਹਾ ਸੀਗਾ ਬੰਦਾ।
ਜੋਗਾ ਹੀ ਸੀ, ਉਹਦੇ ਨਾਲ ਹੀ ਰਹਿੰਦੀ ਆ।
ਜੋਗਾ ਹੀ ਸੀ।
ਉਹ ਤੁਰ ਫਿੱਟੇ ਮੂੰਹ।
ਇਹ ਜੀਆਂ ਗੱਲਾਂ ਕਰਦੀ ਆ, ਸਿੱਧਰੀ ਕਿਸੇ ਥਾਂ ਦੀ।
ਉਹ ਬਸ ਕਰ ਜਾ। ਉਹ ਲਾਣਤੀਆ, ਉਹ ਬਹੁਤ ਗੱਲਾਂ ਸੁਣਾ ਲੀਆਂ। ਉਹ ਤੁਹਾਡਾ ਪਿੰਡ ਬੜਾ ਮਸ਼ਹੂਰ ਈ
ਆ ਪਹਿਲਾਂ ਸਾਡੇ ਪਿੰਡ ਤੋਂ ਪਹਿਲਾਂ ਆਪਦੇ ਦੀ ਸੁਣ ਲੈ ਬਾਈ, ਇਹਦੇ ਦਾਦੇ ਦੀ ਸੁਣਾਉਣ ਲੱਗੇ ਆ।
ਆ। ਸਾਡੇ ਪਿੰਡ ਦੀ ਸੁਣਾ ਆ, ਮੇਰੇ ਦਾਦੇ ਦੀ ਸੁਣ ਲਓ ਜੀ।
ਆ ਇੱਕ ਦਿਨ ਲਫਾਫਾ ਸਿਰ ਤੇ ਪਾ ਲਿਆ ਤੇ ਨਹਾਈ ਜਾਵੇ।
ਆਹਾ, ਹਲਾ ਫੇਰ ਬਈ
ਮੈਂ ਕਿਹਾ ਚਾਚਾ ਕੀ ਗੱਲ ਲਫਾਫਾ ਸਿਰ ਤੇ ਪਾ ਕੇ ਨਹਾਈ ਜਾਂਦਾ?
ਤੈਨੂੰ ਕੀ ਕਹਿੰਦਾ?
ਕਹਿੰਦਾ ਸ਼ੇਰਾ ਮੈਂ ਸੋਚਦਾ ਅਕਲ 'ਚ ਪਾਣੀ ਨਾ ਪੈ ਜੇ।
ਅਕਲ ਚ ਪਾਣੀ ਨਾ ਪੈ ਜੇ।
ਮੈਂ ਕਿਹਾ ਤੁਹਾਡੇ ਕੋਲੇ ਅਕਲ ਹੈਗੀ ਕਿੱਥੇ ਆ, ਬੇਅਕਲੇ ਕਿਸੇ ਥਾਂ ਦੇ।
ਤੁਰ ਫਿੱਟੇ ਮੂੰਹ, ਲਾਣਤੀ ਨਾ ਹੋਵੇ ਤਾਂ।
ਪਿੱਛੇ ਜੇ ਸਰਪੰਚੀ 'ਚ ਖੜ ਗਿਆ,
ਉਹ ਸਰਪੰਚੀ 'ਚ ਖੜਨਾ ਪਿਆ, ਨਾਲ ਹੀ ਮੈਂ ਖੜ ਗਿਆ।
ਨਾਲ ਹੀ ਆਪ ਖੜ ਗਿਆ। ਇਹ
ਮੈਂ ਬਾਪੂ ਖੜਾ, ਮੈਂ ਕਾਹਤੋਂ ਪਿੱਛੇ ਰਵਾਂ?
ਇਹ ਜਿੱਤ ਗਿਆ ਤੇ ਇਹਦਾ ਬਾਪੂ ਸਰਪੰਚੀ 'ਚੋਂ ਹਾਰ ਗਿਆ।
ਉਹ ਬਾਪੂ ਨੇ ਹਾਰਨਾ ਹੀ ਕਿਉਂਕਿ ਮੈਂ ਖੜਾ ਹੀ ਬਾਈ।
ਪਿੰਡ ਦੇ ਲੋਕ ਇਹਦੇ ਬਾਪੂ ਕੋਲੇ ਅਫਸੋਸ ਕਰਨ ਆ ਗਏ, ਕਹਿੰਦੇ ਵੀ ਭਾਈ ਵੋਟਾਂ ਤਾਂ ਅਸੀਂ ਤੈਨੂੰ ਹੀ ਪਾਈਆਂ ਸੀ, ਚੱਲ ਕੋਈ ਨਾ ਤੂੰ ਹਾਰ ਗਿਆ ਮੁੰਡਾ ਜਿੱਤ ਗਿਆ ਈ।
ਹਲਾ ਫੇਰ ਆ ਮੁੰਡਾ ਜਿੱਤਿਆ ਈ।
ਇਹਦਾ ਬਾਪੂ ਬਣਾ ਸਵਾਰ ਕੇ ਪਤਾ ਕੀ ਕਹਿੰਦਾ?
ਕੀ ਕਹਿੰਦਾ?
ਕਹਿੰਦਾ ਵੀ ਆਪਾਂ ਹਾਰ ਗਏ, ਆਪਣਾ ਤਾਂ ਅਹੁਦਾ ਵੱਧ ਗਿਆ।
ਹਲਾ ਉਹਦਾ ਵਧਿਆ ਕਿਵੇਂ?
ਕਹਿੰਦਾ ਜੇ ਜਿੱਤ ਜਾਂਦੇ ਸਰਪੰਚ ਹੋਣਾ ਸੀ, ਹੁਣ ਸਰਪੰਚ ਦੇ ਪਿਓ ਵੱਜਦੇ ਆ। ਲਾਹਣਤੀ ਕਿਸੇ ਥਾਂ ਦੇ
ਸਹੀ ਗੱਲ, ਉਹਦਾ ਤੇ ਵੱਧ ਗਿਆ ਨਾ।
ਬਸ ਕਰਿਆ ਕਰ।
ਹਾਰੇ ਹੋਏ ਸਰਪੰਚ ਬੇਅਕਲੇ।
ਉਹ ਦਰ ਫਿੱਟੇ ਮੂੰਹ। ਹਲਾ
ਕਹਿਰਾਂ ਬਾਈ ਇਹਦਾ ਬਾਪੂ ਬੱਸ 'ਚ ਸਫ਼ਰ ਕਰੇ, ਵੱਡੀ ਗੱਲ ਸੁਣਾਉਣ ਲੱਗਾ, ਖਤਰਨਾਕ ਗੱਲ ਹੈ।
ਬੱਸ ਬੱਸ ਦੀ ਸੁਣਾਉਣ ਲੱਗਿਆ। ਅੱਛਾ,
ਬੱਸ 'ਚ ਸਫ਼ਰ ਕਰੇ, ਡਾਕੂਆਂ ਨੇ ਜੰਗਲ 'ਚ ਬੱਸ ਘੇਰ ਲਈ।
ਓਏ ਉਦੋਂ ਡਾਕੂ ਪੈ ਜਾਂਦੇ ਸੀ, ਭਲੇ ਵੇਲੇ ਨਹੀਂ ਸੀ ਉਦੋਂ।
ਆ ਸਾਰੇ ਡਾਕੂਆਂ ਨੇ ਨਾ ਸਾਰੇ ਬੰਦੇ ਬੱਸ 'ਚੋਂ ਬਾਹਰ ਕੱਢ ਕੇ ਲਾਈਨ 'ਚ ਖੜਾ ਲਏ।
ਉਹ ਲਾਈਨ 'ਚ ਖੜਾ ਲੈ ਫੇਰ ਬਈ।
ਉਹ ਨਾਮ ਪੁੱਛ ਪੁੱਛ ਅਗਲੇ ਗੋਲੀ ਮਾਰਦੇ ਸੀ। ਕਹਿੰਦੇ ਦੱਸ ਵੀ ਤੇਰਾ ਨਾਂ ਕੀ ਹੈ?
ਉਹ ਤੇਰੀ। ਹਲਾ ਫੇਰ ਬਈ
ਉਹ ਕਹਿੰਦਾ ਸੱਜਣ ਸਿੰਘ, ਠਾਹ ਚੱਕ ਗੋਲੀ ਮਾਰੀ।
ਠਾ ਗੋਲੀ ਮਾਰਤੀ,
ਦੂਜੇ ਨੂੰ ਪੁੱਛਿਆ, ਉਹ ਕਹਿੰਦਾ ਜੀ ਮਹਿੰਦਰ ਕੁਮਾਰ, ਠਾਹ ਚੱਕ ਗੋਲੀ।
ਠਾ ਗੋਲੀ ਮਾਰੀ।
ਤੀਜੀ ਥਾਂ ਇੱਕ ਔਰਤ ਖੜੀ ਸੀ, ਕਹਿੰਦਾ ਬੀਬੀ ਤੇਰਾ ਨਾਂ ਕੀ ਹੈ?
ਅੱਛਾ, ਉਹ ਕੀ ਕਹਿੰਦੀ?
ਉਹ ਕਹਿੰਦੀ ਬਿਮਲਾ ਦੇਵੀ।
ਠਾ ਗੋਲੀ ਮਾਰੀ।
ਨਾ ਨਾ ਉਹਨਾਂ ਨੂੰ ਤਰਸ ਆ ਗਿਆ।
ਹਲਾ ਤਰਸ ਆਇਆ ਕਾਤੋਂ?
ਉਹ ਭਾਈ ਮਾਂ ਵਾਲਾ ਗਾਣਾ ਸੁਣਾ ਕੇ ਗਿਆ ਨਾ, ਉਹ ਬਿਮਲਾ ਦੇਵੀ ਡਾਕੂਆਂ ਦੇ ਸਰਦਾਰ ਦੀ ਮਾਂ ਦਾ ਨਾਂ ਸੀ।
ਆਹਾ ਆਹਾ, ਮਮਤਾ ਜਾਗ ਪਈ ਆ।
ਉਹਨੇ ਛੱਡਤਾ, ਉਹ ਕਹਿੰਦਾ ਵੀ ਮੇਰੀ ਮਾਂ ਦਾ ਨਾਂ ਹੈ ਬਿਮਲਾ ਦੇਵੀ ਨੂੰ ਛੱਡ ਦਿਓ।
ਹਲਾ ਅੱਗੇ ਬਈ ਮੇਰਾ ਬਾਪੂ ਖੜਾ ਹੀ ਫੇਰ।
ਬਾਈ ਚੌਥੇ ਨੰਬਰ ਤੇ ਦਾ ਬਾਪੂ ਖੜਾ ਸੀ, ਕਹਿੰਦਾ ਦੱਸ ਬਈ ਤੇਰਾ ਨਾਂ ਕੀ ਹੈ?
ਉਹ ਕੀ ਕਹਿੰਦਾ?
ਕਹਿੰਦਾ ਮਹਾਰਾਜ ਨਾਂ ਤੇ ਮੇਰਾ ਜੱਗਾ ਸਿੰਘ ਹੈ, ਉਹ ਲੋਕੀ ਪਿੰਡ 'ਚ ਮੈਨੂੰ ਬਿਮਲਾ ਬਿਮਲਾ ਹੀ ਕਹਿੰਦੇ ਆ।
ਹਾਂ ਹਾਂ,
ਲਾਹਣਤੀ ਕਿਸੇ ਥਾਂ ਦਾ।
ਉਹ ਦੁਰ ਫਿੱਟੇ ਮੂੰਹ।
ਉਹ ਕਹਿੰਦੇ ਤੇ ਦੋ ਗੋਲੀਆਂ ਵੱਧ ਮਾਰੋ।
ਹਲਾਓ ਕਾ ਤੋ ਬਈ?
ਕਹਿੰਦਾ ਸਾਡੀ ਮਾਂ ਦਾ ਨਾਂ ਖਰਾਬ ਕਰਦਾ ਈ, ਫੇ ਮਿੰਨਤਾਂ ਕਰਕੇ ਬਚਿਆ ਈ, ਮਸਾਂ ਜਾਨ ਛਡਾਈ ਐ।
ਉਹ ਬਸ ਕਰ ਜਾ, ਬਸ ਕਰਿਆ ਕਰ।
ਉਹ ਜਾਨ ਛਡਾ ਕੇ ਆ ਤੇ ਗਿਆ, ਫੇਰ ਸੋਚਦਾ ਵੀ ਡਾਕੂ ਹੀ ਬਣ ਚੱਲਦੇ ਆ।
ਅੱਛਾ ਫੇਰ ਉਹ ਡਾਕੂ ਬਣ ਚੱਲਦੇ ਵੀ ਸੌਖਾ ਕੰਮ ਹੈ।
ਡਾਕੂ ਬਣ ਗਿਆ, ਐਂਬੂਲੈਂਸ ਘੇਰ ਲਈ, ਕਹਿੰਦਾ ਕੱਢ ਦਿਓ ਜਿਹੜਾ ਕੋ ਹੈਗਾ।
ਅੱਛਾ, ਉਹਨਾਂ ਨੇ ਕੀ ਕੱਢਿਆ?
ਉਹਨਾਂ ਨੇ ਬਾਬਾ ਜੀ ਲਾਸ਼ ਕੱਢ ਕੇ ਮੋਢੇ ਤੇ ਧਰਤੀ, ਕਹਿੰਦੇ ਸਾਡੇ ਕੋਲ ਆਹ ਹੀ ਆ, ਲੈ ਜਾ।
ਬਸ ਕਰਿਆ ਕਰ।
ਪੱਲਿਓਂ ਪੈਸੇ ਲਾ ਕੇ ਫੂਕ ਕੇ ਆਇਆ।
ਫਿੱਟੇ ਮੂੰਹ।
ਵੱਡਾ ਜੌਣਾ ਮੋੜ।
ਉਹ ਲਾਣਤੀਆ ਜੋੜਾ ਮੋੜ ਵੀ ਤਾਂ ਡਾਕੇ ਮਾਰਦਾ ਸੀ।
ਉਹ ਜੌਣਾ ਮੋੜ ਲੋਕਾਂ ਦਾ ਹਾਮੀ ਸੀ, ਗਰੀਬਾਂ ਦਾ ਸਾਥ ਦਿੰਦਾ ਸੀ, ਉਹ ਵਧੀਆ ਬੰਦਾ ਸੀ।
ਹਲਾ ਲਾਣਤੀਆ ਤਾਂ ਮੈਨੂੰ ਪਤਾ ਹੀ ਨਹੀਂ ਸੀ।
ਲੱਖ ਦੀ ਲਾਹਨਤ ਤੇਰੀ, ਤੈਨੂੰ ਜੌਣੇ ਮੋੜ ਬਾਰੇ ਨਹੀਂ ਪਤਾ।
ਦੁਰ ਫਿੱਟੇ ਮੂੰਹ। ਹਲਾ ਨਹੀਂ ਪਤਾ।
ਐਡਾ ਵੱਡਾ ਸੂਰਮਾ ਸੀ ਆਪਣਾ। ਉਹ ਜੇ ਜੌਣੇ ਮੋੜ ਬਾਰੇ ਜਾਣਨਾ ਚਾਹੁੰਦਾ ਨਾ, ਸਿਨੇਮਿਆਂ 'ਚ ਫਿਲਮ ਲੱਗੀ ਮੋੜ ਜਾ ਕੇ ਦੇਖ ਆਈ, ਕੀ ਪਤਾ ਮੈਂ ਵੀ ਉਹਦੇ 'ਚ ਕਿਤੇ ਦੈਸੀ ਜਾਵਾਂ।
ਸਹੀ ਗੱਲ ਆ। ਆਹੋ। ਹਾਂ ਲਾਣਤੀਆ, ਉਹ ਮੈਨੂੰ ਪਤਾ ਲੱਗ ਗਿਆ ਤੂੰ ਕਾਹਤੋਂ ਕਹਿਣਾ ਈ।
ਕਾਹਤੋਂ ਕਹਿਣਾ ਈ?
ਓਏ ਇਹਦਾ ਵੀ ਉਹ ਚ ਰੋਲ ਹੈਗਾ ਹੀ, ਵੇਖ ਆਇਓ ਜੀ ਜਾ।
ਉਹ ਬੱਸ ਕਰ, ਮੇਰੀ ਬਾਹਲੀ ਤਾਰੀਫ ਨਾ ਕਰ, ਮੈਨੂੰ ਸੰਗ ਜੀ ਲੱਗੀ ਜਾਂਦੀ ਹੈ।
ਉਹ ਲਾਣਤੀਆ ਆਪਣੇ ਬੰਦੇ ਸੰਗਦੇ ਨਹੀਂ।
ਆਹੋ, ਕਿਹੜੀ?
ਉਹ ਤੂੰ ਗੱਲ ਨਹੀਂ ਸੁਣੀ। ਉਹ ਪੁੱਤ ਜੋਗੀਆਂ ਦੇ ਲਾਉਂਦੇ ਨਹੀਂ ਉਹ ਐਨਕਾਂ ਤੇ ਮੰਨਦੇ ਮਰਾਸੀ ਸੰਗ ਨਾਲ।
ਆਹਾ, ਸੰਗਦੇ ਨਹੀਂ ਆਪਾਂ, ਜੇ ਸੰਗਦੇ ਹੁੰਦੇ ਫਿਰ ਇੱਥੇ ਥੋੜੀ ਖੜੇ ਹੋਣਾ ਸੀ, ਐਨੀਆਂ ਗੱਲਾਂ ਥੋੜੀ ਸੁਣਾ ਦੇਣੀਆਂ ਸੀ।
ਸਹੀ ਗੱਲ ਆ। ਉਹ ਪਰ ਸ਼ੇਰ ਸੁਣਾ ਦੇ।
ਲੈ ਸ਼ੇਰ ਸੁਣ ਲੈ, ਸ਼ੇਰ ਆਇਆ ਹੀ, ਕਹਿੰਦੇ ਵੀ ਵੇਲ ਤੁਮੇ ਦੀ ਕੌੜੀ ਹੁੰਦੀ,
ਆਹਾ, ਵੇਲ ਤੁਮੇ ਦੀ ਕੌੜੀ ਹੁੰਦੀ, ਵੇਲ ਤੁਮੇ ਦੀ ਕੌੜੀ ਹੁੰਦੀ, ਅਸਰ ਹੁੰਦਾ ਵਿੱਚ ਬੀਆਂ,
ਅਸਰ ਹੁੰਦਾ ਵਿੱਚ ਬੀਆਂ। ਵੇਲ ਤੁਮੇ ਦੀ ਕੌੜੀ ਹੁੰਦੀ, ਅਸਰ ਹੁੰਦਾ ਵਿੱਚ ਬੀਆਂ।
ਅਸਰ ਹੁੰਦਾ ਵਿੱਚ ਬੀਆਂ।
ਉਹ ਵੇੜੇ ਵਡਭਾਗੇ ਹੁੰਦੇ ਜਿਸ ਘਰ ਜੰਮਦੀਆਂ ਧੀਆਂ, ਜਿਸ ਘਰ ਜੰਮਦੀਆਂ ਧੀਆਂ।
ਬਾਜਵਾ ਉਹ ਵੇੜੇ ਵਡਭਾਗੇ ਹੁੰਦੇ ਜਿਸ ਘਰ ਜਾਂਦੀਆਂ ਧੀਆਂ।
ਆਪਣੀਆਂ ਧੀਆਂ ਦੇ ਨਾਂ, ਭੈਣਾਂ ਦੇ ਨਾਂ, ਮਾਵਾਂ ਦੇ ਨਾਂ ਤਾੜੀ ਜ਼ਰੂਰ ਮਾਰ ਦਿਓ,
ਇੱਕ ਜ਼ੋਰ ਜ਼ੋਰਦਾਰ ਤਾੜੀ ਮਾਰੋ ਜੀ।
ਬਹੁਤ ਆਲਾ ਯਾਰ।
ਜ਼ੋਰਦਾਰ ਤਾੜੀ। ਸਾਡੀਆਂ ਭੈਣਾਂ, ਮਾਵਾਂ, ਸਾਡੀਆਂ ਬੱਚੀਆਂ ਵੱਡੀ ਗਿਣਤੀ 'ਚ ਇਸ ਪੰਡਾਲ 'ਚ ਹਾਜ਼ਰ ਹੈ, ਤੁਹਾਡੇ ਲਈ ਇਹ ਸ਼ੇਰ ਸੀ।
ਸਹੀ ਗੱਲ ਹੈ। ਆ ਲਾਂਤੀਆ ਹੋਰ ਗੱਲ ਸੁਣਾ ਦੇ, ਇਹਦਾ ਬਾਪੂ ਦੀ ਸੁਣਾ।
ਬਾਪੂ ਦੀ ਸੁਣ ਲੈ। ਬਾਬਾ ਜੀ, ਸਾਡੇ ਬਾਪੂ ਬੜੇ ਵਿਗਿਆਨੀ ਬੰਦੇ ਆ,
ਉਹ ਤੁਹਾਡੇ ਮੈਂ ਤਾਂ ਸੁਣਿਆ ਸੀ ਅੱਖ ਦੇ ਪਾਰਖੂ ਬੜੇ ਰਹੇ,
ਅੱਖ ਦੇ ਪਾਰਖੂ, ਜ਼ਮੀਨਾਂ ਦੇ ਮਾਲਕ।
ਅਲਾ ਜ਼ਮੀਨਾਂ ਦੇ ਮਾਲਕ ਰਹੇ ਆ,
ਮੈਂ ਕਿਹਾ ਸਾਡੇ ਬਾਪੂ ਤਾਂ ਮਰੱਬਿਆਂ ਦੇ ਮਾਲਕ ਰਹੇ ਆ, ਜ਼ਮੀਨਾਂ ਵੱਡੀਆਂ ਸੀ ਉਹਨਾਂ,
ਹਲਾ ਮਰੱਬਿਆਂ ਦੇ ਮਾਲਕ ਰਹੇ ਤੇ ਕਿੰਨੀ ਕੁ ਜ਼ਮੀਨ ਸੀ?
ਛੇ ਕਨਾਲਾਂ
ਲਾਂਤੀਆ ਮਰੱਬੇ ਕਾਹਦੇ ਸੀ?
ਛੇ ਕਨਾਲਾਂ।
ਮਰੱਬੇ ਔਲੇ ਦੇ ਸੀਗੇ, ਅਸੀਂ ਔਲੇ ਦੇ ਮਰੱਬੇ ਵੇਚਦੇ ਰਹੇ ਹਾਂ।
ਬਸ ਕਰ ਕਰ ਲਾਂਤੀ ਨਾ ਹੋਵੇ ਤਾਂ।
ਮਰੱਬੇ ਸਾਡੇ ਕੋਲੇ ਔਲੇ ਦੇ ਹੀ ਸੀ,
ਔਲੇ ਦੇ ਮੁਰੱਬੇ।
ਹਲਾ ਫੇਰ
ਜ਼ਮੀਨ ਛੇ ਕਨਾਲਾਂ ਏ।
ਆ ਫੇਰ ਬਈ
ਉਹ ਕੇਰਾਂ ਛੇ ਕਨਾਲਾਂ 'ਚ ਬੀਜੇ ਸੀ ਪੱਠੇ, ਬਾਪੂ ਜੀ ਰਾਖੀ ਪਏ ਸੀ, ਸਰਾਣੇ ਰੇੜੀਆ ਪਿਆ ਸੀ।
ਅਲਾ ਪੱਠੇ ਬੀਜ ਤੇ ਅਲਾ ਬਾਪੂ ਜੀ ਰਾਖੀ ਪਏ ਫੇਰ। ਅੱਛਾ ਰੇੜੀਆ ਸੁਣੀ ਜਾਂਦੇ ਸੀ।
ਬਾਪੂ ਨਾਲੇ ਰੇੜੀਆ ਸੁਣੀ ਜਾਵੇ, ਨਾਲੇ ਰਾਖੀ ਪਿਆ।
ਹਲਾ ਫੇਰ ਬਈ
ਵਾਰਾ ਪਸ਼ੂ ਆਏ ਤੇ ਪੱਠੇ ਖਾਣ ਲੱਗ।
ਲੈ ਲਾਣਤੀਆ ਫੇਰ
ਫੇਰ ਕੀ, ਬਾਪੂ ਨੂੰ ਜਦੋਂ ਪਤਾ ਲੱਗਿਆ ਵੀ ਪਸ਼ੂ ਚਰੀ ਜਾਂਦੇ ਆ, ਗੁੱਸਾ ਚੜਿਆ, ਉਹਨੇ ਡਾਂਗ ਚੱਕ ਲਈ।
ਆ ਬਾਪੂ ਨੂੰ ਭਿਣਕ ਪੈ ਗਈ, ਡਾਂਗ ਚੱਕੀ ਪਸ਼ੂ ਗਹਿਰੇ।
ਨਾ ਨਾ, ਪਸ਼ੂਆਂ ਨੂੰ ਨਹੀਂ ਭਜਾਇਆ, ਉਹਨੇ ਡਾਂਗ ਚੱਕੀ ਰੇੜੀਏ ਤੇ ਮਾਰੀ।
ਹਲੋ ਕਿਉਂ ਬਈ? ਗੌਰ ਫਿੱਟੇ ਮੂੰਹ ਕਾ ਤੋ
ਰੇੜੀਏ ਨੂੰ ਜਾ ਕੇ ਕਹਿੰਦਾ, ਦਿੱਲੀ ਦੱਖਣ ਦੀਆਂ ਖਬਰਾਂ ਦੱਸੀ ਜਾਂਦਾ, ਕੋਲੇ ਤੇਰੇ ਪਸ਼ੂ ਚਰੀ ਜਾਂਦੇ, ਦੱਸਦਾ ਹੀ ਨਹੀਂਗਾ। ਉਹਨੇ ਰੇੜੀਆ ਹੀ ਖਿਲਾਰਤਾ, ਉਹਨੇ ਲਾਹੌਰ ਸਟੇਸ਼ਨ ਹੀ ਬੰਦ ਕਰਤਾ।
ਉਹ ਲਾਣਤੀਆ ਫੇਰ ਤਾਂ ਉਹ ਤੇ ਉਹ ਫੇਰ ਤਾਂ ਆਹ ਸੈੱਲ ਸੁਲ ਜੇ ਖਿਲਰ ਗਏ ਹੋਣੇ ਕਿਧਰੇ।
ਮੈਂ ਕਿਹਾ ਰੇੜੀਏ ਤੇ ਸੈੱਲ ਖਿੱਲਰ ਗਏ।
ਹਲਾ ਫੇਰ
ਫਿਰ ਬਾਪੂ ਕਹਿੰਦਾ ਦੇਖ ਹੁਣ ਭੱਜਦੇ ਕਿਵੇਂ ਢੋਲਕੀਆਂ ਛੱਡ ਛੱਡ ਕੇ, ਸਾਰਾ ਰੇੜੀਆ ਖਿਲਾਰਤਾ ਬਾਪੂ ਨੇ।
ਲਾਣਤੀ ਨਾ ਬਸ ਕਰਿਆ ਕਰ ਉਹ ਲਾਣਤੀ।
ਹੋਰ ਕੀ ਆ ਦੱਸ। ਓਏ ਬਾਪੂ ਸਾਡੇ ਅੱਖ ਦੇ ਪਾਰਖੂ
ਉਹ ਬਾਪੂ ਤੁਹਾਡੇ ਅੱਖ ਦੇ ਬੜੇ ਪਾਰਖੂ ਰਹੇ ਆ।
ਵਿਗਿਆਨੀ ਰਹੇ ਆ।
ਅੱਛਾ, ਵਿਗਿਆਨੀ ਰਹੇ ਆ।
ਲੈ ਬਾਈ ਜੀ, ਲੋਕ ਕਹਿੰਦੇ ਆ ਵੀ ਪੀਣ ਵਾਲਾ ਪਾਣੀ ਮੁੱਕਦਾ ਜਾ ਰਿਹਾ, ਪਾਣੀ ਸੰਕਟ 'ਚ ਹੈ।
ਉਹ ਲਾਣਤੀਆ ਕਹਿੰਦੇ ਪਾਣੀ ਮੁੱਕਦਾ ਜਾਂਦਾ, ਸੱਚੀ ਗੱਲ ਆ ਇਹ।
ਆ ਸਾਡੇ ਦਾਦੇ ਪੁਰਖਿਆਂ ਨੇ ਕਾਢ ਕੱਢ ਲਈ ਵੀ ਪਾਣੀ ਬਚਣਾ ਕਿਵੇਂ ਆ।
ਹਲਾ ਲਾਣਤੀਆ, ਇਹਨਾਂ ਨੂੰ ਵੀ ਦੱਸ ਪਾਣੀ ਬਚੂਗਾ ਕਿਵੇਂ?
ਉਹਨਾਂ ਨੇ ਇੱਕ ਸਕੀਮ ਲਾ ਲਈ।
ਹਲਾ ਲਾਈ ਕਿਵੇਂ?
ਮੈਂ ਕਿਹਾ ਦੱਸ ਕੇ ਜਾਊਂ ਪਾਣੀ ਬਚਣਾ ਕਿਵੇਂ ਆ।
ਓਏ ਇਹਨਾਂ ਨੂੰ ਵੀ ਦੱਸ ਪਾਣੀ ਬਚਣਾ ਕਿਵੇਂ ਆ?
ਬਾਈ ਜੀ ਦਾਰੂ ਸੁੱਕੀ ਪੀ ਚੱਲੋ, ਪਾਣੀ ਪਾਓ ਹੀ ਨਾ, ਆਪੇ ਹੀ ਬਚੀ ਬੁਚੀ ਜਾਣਾ।
ਲਾਣਤੀ ਨਾ ਹੋਵੇ ਬਸ ਕਰਿਆ ਕਰ। ਉਹ ਲਾਣਤੀ ਨਾ ਹੋਵੇ ਤਾਂ ਉਹ ਬਸ ਕਰ ਜਾ।
ਉਹਨਾਂ ਨੇ ਤਾਂ ਹੀ ਬਚਾਇਆ ਇਹ। ਉਹ ਬਹੁਤਾ ਬੜੇ ਗਾਂਹ ਲੰਘੀ ਹੋਈ ਚੀਜ਼ ਸੀ।
ਉਹ ਲਾਣਤੀਆ, ਮੈਂ ਸੁਣਿਆ ਤੇਰੇ ਬਾਪੂ ਦੀ ਅੱਖ ਬੜੀ ਤੇਜ਼ ਸੀ।
ਬੜੇ ਆਖੋ ਉਹ ਤਾਂ ਹਾਈ ਕੋਰਟ ਲੱਗੇ ਰਹੇ ਆ।
ਹਾਈ ਕੋਰਟ ਲੱਗੇ ਜੱਜ?
ਨਾ ਨਾ, ਝਾੜੂ ਪੋਚਾ ਕਰਦੇ ਸੀ।
ਆਲਾ ਜੱਜ ਤੂੰ ਲੱਗਿਆ ਈ?
ਮੈਂ ਵਕੀਲ ਲੱਗਿਆ।
ਆਲਾ ਤੂੰ ਵਕੀਲ ਲੱਗਿਆ?
ਬਾਈ ਜੀ ਮੇਰੇ ਕੋਲ ਇੱਕ ਕੇਸ ਆ ਗਿਆ।
ਅੱਛਾ,
ਇੱਕ ਬੰਦਾ ਕਹਿੰਦਾ ਵੀ ਵਕੀਲ ਸਾਹਿਬ ਮੇਰੇ ਭਰਾ ਤੋਂ ਹੋਇਆ ਇਹ ਕਤਲ,
ਹਲਾ ਗੱਲ ਸੁਣਨ ਵਾਲੀ ਆ ਜੀ, ਕਤਲ ਕੇਸ ਸੀ।
ਕਹਿੰਦਾ ਵੀ ਕੇਸ ਲੜੋ।
ਹਲਾ ਫੇਰ?
ਮੈਂ ਉਹਦੇ ਕਾਗਜ਼ ਪੱਤਰ ਦੇ ਲਏ, ਮੈਂ ਕਿਹਾ ਕੇਸ ਲੜ ਲਾਂਗੇ। ਮੈਂ ਫੀਸ ਦੱਸਤੀ, ਮੈਂ ਦੱਸਤੀ ਪੰਜ ਹਜ਼ਾਰ ਰੁਪਈਆ।
ਹਾਂ, ਫੀਸ ਦੱਸੀ ਕਿੰਨੀ? ਉਹ ਤੇਰੀ, ਇੰਨੇ ਰੁਪਈਏ?
ਮੈਂ ਥੋੜੇ ਦੱਸ ਬੈਠਾ।
ਅੱਛਾ,
ਉਹਨੇ ਕਿਹਾ ਜਿਹਨੇ ਕਤਲ ਕੇਸ ਦਾ ਪੰਜ ਹਜ਼ਾਰ ਮੰਗਿਆ ਕਿਤੇ ਫਸਾ ਹੀ ਨਾ ਦੇਵੇ।
ਆ ਕਿਹੜਾ ਇੰਨੇ ਘੱਟ ਪੈਸੇ ਮੰਗੀ ਜਾਂਦਾ, ਕਤਲ ਕੀਤੇ ਤੇ ਕਿਤੇ ਫਸਾ ਹੀ ਨਾ ਦੇਵੇ। ਫੇਰ
ਉਹਨੇ ਵੱਡਾ ਵਕੀਲ ਜਾ ਕੀਤਾ ਲੱਖ ਰੁਪਈਏ ਵਾਲਾ
ਹਲਾ ਲੱਖ ਰੁਪਈਏ 'ਚ ਗੱਲ ਹੋ ਗਈ ਆ, ਭਾਈ ਦਾ ਮਸਲਾ ਕਤਲ ਕੇਸ ਸੀ।
ਮਾਮਲਾ ਭਾਈ ਦਾ, ਪਰ ਉਹਦਾ ਮਨ ਉੱਥੇ ਵੀ ਨਹੀਂ ਖੜਿਆ।
ਹਲਾ ਮਾਮਲਾ ਖੜਿਆ ਨਹੀਂ ਫੇਰ?
ਉਹਨੇ ਤੀਜਾ ਵਕੀਲ ਜਾ ਕੀਤਾ ਡੇਢ ਲੱਖ ਚ।
ਅੱਛਾ, ਭਾਈ ਦਾ ਮਸਲਾ ਸੀ, ਡੇਢ ਲੱਖ 'ਚ ਗੱਲ ਹੋ ਗਈ ਆ। ਫੇਰ ਬਈ?
ਆ ਫਿਰ ਉਹੀ ਬੰਦਾ ਮੈਨੂੰ ਦੋ ਕੁ ਮਹੀਨਿਆਂ ਬਾਅਦ ਕਚਹਿਰੀਆਂ ਤੁਰਿਆ ਜਾਂਦਾ ਮਿਲਿਆ।
ਹਲਾ ਫੇਰ?
ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਭਾਈ ਸਾਹਿਬ ਤੁਹਾਡੇ ਭਰਾ ਦੇ ਕੇਸ ਦਾ ਕੀ ਬਣਿਆ?
ਉਹ ਕੀ ਕਹਿੰਦਾ?
ਕਹਿੰਦਾ ਵਕੀਲ ਸਾਹਿਬ ਅਸੀਂ ਕੇਸ ਹਾਰ ਗਏ, ਭਰਾ ਨੂੰ ਤਾਂ ਫਾਂਸੀ ਹੋ ਗਈ।
ਹਲਾ ਤੂੰ ਕੀ ਕਿਹਾ?
ਮੈਂ ਕਿਹਾ ਗੁਰੂਆ ਤੇਰਾ ਕੰਮ ਤਾਂ ਮੈਂ ਪੰਜ ਹਜ਼ਾਰ ਚ ਕਰਾਈ ਜਾਂਦਾ ਸੀ, ਤੂੰ ਕਿਹੜਾ ਮੰਨੀ ਕਿਸੇ ਦੀ, ਘੱਟੋ ਘੱਟ ਪੈਸੇ ਤਾਂ ਬਚਾਉਂਦਾ, ਭਰਾ ਤੇਰਾ ਮੈਥੋਂ ਨਹੀਂ ਬਚਣਾ ਸੀ।
ਬਸ ਕਰਿਆ ਕਰ, ਲਾਣਤੀ ਨਾ ਹੋਵੇ ਤਾਂ ਉਹ ਫਿੱਟੇ
ਲੈ ਵੀ ਲਾਹਣਤੀਆ ਵੇਲਾ ਜਾਣਦਾ ਹੋ ਗਿਆ।
ਉਹ ਵੇਲਾ ਜਾਣਦਾ ਹੋਇਆ ਹੀ ਆਪਣੇ
ਵੱਡੇ ਵੱਡੇ ਕਲਾਕਾਰ ਆਏ, ਉਹਨਾਂ ਨੇ ਵੀ ਆਪਣਾ ਟਾਈਮ ਲਾਉਣਾ, ਹਾਜ਼ਰੀ ਲਵਾਉਣੀ ਆ ਬਾਬਾ ਜੀ ਦੇ ਦਰਬਾਰ ਤੇ।
ਹਾਜ਼ਰੀ ਲਵਾਉਣੀ ਹੈ ਇੱਥੇ ਬਾਬਾ ਜੀ ਦੇ ਹਾਜ਼ਰੀ ਲਵਾਉਣੀ ਹੈ।
ਲੈ ਜਾਂਦੇ ਜਾਂਦੇ ਕੋਈ ਚੱਜ ਦੀ ਗੱਲ, ਕੋਈ ਸ਼ੇਰ ਸੁਣਾ ਸੁਣਾ ਦੇ।
ਲੈ ਸ਼ੇਰ ਸੁਣ ਲਾ। ਉਹ ਮਤ ਇੱਕ ਹਕੀਕੀ ਜੇ ਅਮਲ ਕਰੀਏ, ਮਤ ਇੱਕ ਹਕੀਕੀ ਜੇ ਅਮਲ ਕਰੀਏ, ਨਾਲ ਬੰਦਿਆ ਕੱਖ ਨਹੀਂ ਜਾਵਣਾ ਈ।
ਵਾਹ ਜੀ ਵਾਹ। ਅੱਛਾ ਜੀ।
ਇੱਕੋ ਝਟਕੇ ਮੱਚ ਸਵਾਹ ਹੋਣੀ, ਮਹਿੰਗੀ ਫਿਰੇ ਪੁਸ਼ਾਕ ਜੋ ਪਾਵਣਾ ਈ।
ਹਾਂ,
ਸਾਡਾ ਸਬਰ ਹੁੰਦਾ ਕੀਤਾ ਜੇ ਜਾਵੇ, ਉਹ ਸਾਡਾ ਸਬਰ ਹੁੰਦਾ ਕੀਤਾ ਜੇ ਜਾਵੇ, ਗੱਲ ਸੂਝ ਬੁੱਝੇ ਮੁੱਕ ਜਾਣ ਰੌਲੇ।
ਵਾਹ ਜੀ ਵਾਹ, ਵਾਹ ਜੀ।
ਇੱਕ ਬਾਲਿਆ ਕਮਲ ਤੂੰ ਮਾਰਨਾ ਏ, ਉਹ ਖੜੇ ਹੋਏ ਜਦੋਂ ਜਮਦੂਤ ਕੋਲੇ, ਖੜੇ ਹੋਏ
ਹੋਏ ਜਦੋਂ ਯਮਦੂਤ
ਹੂੰ,
ਜਦੋਂ ਜਮਦੂਤ ਕੋਲੇ। ਮਹਾਰਾਜ ਰਾਜੀ ਰੱਖੇ।
ਮਹਾਰਾਜ ਰਾਜੀ ਰੱਖੇ।
ਹੂੰ ਹੂੰ।
ਕਿਆ ਬਾਤ ਹੈ।
ਮਹਾਰਾਜ ਰਾਜੀ ਰੱਖੇ।
ਅੱਛਾ, ਇਹ ਹਾਸੇ ਖੇਡੀਆਂ ਦੇ ਨਾਲ ਚੰਗੀਆਂ ਗੱਲਾਂ ਵੀ ਕਰ ਲੈਂਦੇ ਨੇ।
ਕਮਾਲ। ਬਿਲਕੁਲ, ਜਿੱਦਾਂ ਪਹਿਲੇ ਇੱਕ ਸ਼ੇਰ ਪ- ਪੜ੍ਹਿਆ ਸੀ ਧੀ ਧੀਆਂ ਭੈਣਾਂ ਦੇ ਬਾਰੇ ਚ ਨਾ, ਬੜਾ ਜ਼ਬਰਦਸਤ।
ਅੱ- ਧੀਆਂ ਭੈਣਾਂ ਤੇ ਕੀਤਾ ਉਹਨਾਂ ਨੇ।
ਅੱਛਾ, ਇਹ ਸਾਰੇ ਇੰਨੇ ਲੋਕ ਦੇਖੋ ਲੋ, ਇਹਨਾਂ ਸਾਰਿਆਂ ਸਾਹਮਣੇ ਇੰਨਾ ਉਹਨਾਂ ਨੂੰ ਹਸਾਉਣਾ, ਇਹ ਕੋਈ ਆਸਾਨ ਕੰਮ ਨਹੀਂ ਹੈਗਾ ਵੈਸੇ, ਹਨਾ?
ਦੇਖੋ ਜੀ, ਔਨ the stage perform ਕਰਨਾ ਬੜੀ ਵੱਡੀ ਗੱਲ ਹੁੰਦੀ ਹੈ, ਠੀਕ ਹੈ?
ਬਿਲਕੁਲ, ਕਿ ਔਰਤਾਂ ਵੀ ਮਰਦ ਵੀ।
ਉਹ ਵੀ ਤੁਸੀਂ ਸਟਿਲ ਬੋਲੀ ਜਾ ਰਹੇ ਹੋ, ਕੰਟੀਨਿਊ ਬੋਲੀ ਜਾਣਾ ਹੈ।
ਬਿਲਕੁਲ ਬਿਲਕੁਲ। ਅੱਛਾ, ਜ਼ਰਾ ਵੀ ਨਹੀਂ ਹਿਚਕਚਾਈ ਜਾਂ ਰੁਕੇ ਜਾਂ ਹਨਾ ਇਹਨਾਂ ਵਿੱਚ ਕੋਈ ਗਲਤੀ ਇਦਾਂ ਹੋ ਗਈ ਹੋਵੇ, ਜਿੱਦਾਂ ਸਾਡੇ ਵਿੱਚ ਕਾਫੀ ਗਲਤੀ ਹੋ ਜਾਂਦੀ ਹੁੰਦੀ ਹੈ ਨਾ।
ਇਹ ਲੇਕਿਨ ਆਰਟਿਸਟ ਹੈ ਨਾ, ਦੇਖੋ।
ਤੇ ਬੜਾ ਜ਼ਬਰਦਸਤ ਇਹਨਾਂ ਨੇ ਵੈਸੇ ਹਸਾਇਆ ਸਾਰਿਆਂ ਨੂੰ।
ਇਹਨਾਂ ਬਹੁਤ ਵੱਡੇ ਮਤਲਬ ਕਿ ਕਲਾਕਾਰ ਹੁੰਦੇ ਨੇ, ਉਹ ਜ਼ਾਹਰੀ ਗੱਲ ਆ, ਉਹਨਾਂ ਡੇਲੀ ਪਰਫਾਰਮ ਕਰਨਾ ਹੁੰਦਾ।
ਅਹ ਦੇਖੋ ਜੀ, ਉਹ ਡੇਲੀ ਬੇਸ ਤੇ ਪਰਫਾਰਮ ਕਰਨਾ ਹੁੰਦਾ, ਉਹਨਾਂ ਦੀ ਰੂਟੀਨ ਹੀ ਐਸੀ ਹੋਈ ਹੁੰਦੀ ਹੈ।
ਬਿਲਕੁਲ। ਹਾਂਜੀ
ਉਹਨਾਂ ਨੇ ਦੇਖੋ ਜੀ, ਇਹ ਇਸ ਤੋਂ ਇਲਾਵਾ ਵੀ ਕਿਤੇ ਜਾ ਕੇ ਪਰਫਾਰਮ ਕਰਨਾ ਨਾ ਤੇ ਗੱਲਾਂ ਬਾਤਾਂ ਹੋਰ ਕਰਨੀਆਂ ਕਿ
ਹਾਂਜੀ ਬਿਲਕੁਲ।
ਹੋਰ ਕਰਨੀ।
ਇਹਨਾਂ ਦੀਆਂ ਵੀਡੀਓ ਹੋਰ ਹੋਣਗੀਆਂ, ਹੋਰ ਇੰਨੀਆਂ ਹਸਾਨ ਵਾਲੀਆਂ ਗੱਲਾਂ ਹੋਣਗੀਆਂ।
ਦੇਖ ਲਓ, ਇੱਕ ਇੰਨੀਆਂ ਸਾਰੀਆਂ ਗੱਲਾਂ ਜ਼ਿਹਨ 'ਚ ਰੱਖਣਾ, ਉਹੀ ਇੰਨਾ ਇੰਨਾ ਕੁਝ ਯਾਦ ਰੱਖਣਾ ਵੀ ਕਿਹੜਾ ਆਸਾਨ ਕੰਮ ਵਾ।
ਇੰਨੀ ਮੈਮੋਰੀ ਯਾਦ ਰੱਖਣਾ ਬੜੀ ਵੱਡੀ ਗੱਲ ਹੁੰਦੀ ਹੈ।
ਤੇ ਫਿਰ ਦੇਖ ਲਓ, ਇੰਨੇ ਲੋਕ, ਜਵਾਨ ਵੀ, ਬੁੱਢੇ ਵੀ, ਬੁੜੀਆਂ ਵੀ, ਔਰਤਾਂ ਵੀ, ਸਾਰੀਆਂ ਵੇਖੋ ਖੜੀਆਂ ਵੇਖਣ ਦੀਆਂ ਤੁਹਾਨੂੰ।
ਤੇ ਬੜਾ ਵੱਡਾ ਕੰਮ ਹੈ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਕਿਸੇ ਨੂੰ ਹਸਾ ਲੈਣਾ, ਠੀਕ ਹੈ, ਇਹ ਬੜੀ ਚੰਗੀ ਗੱਲ ਹੁੰਦੀ ਹੈ।
ਬਿਲਕੁਲ, ਬਹੁਤ ਜ਼ਬਰਦਸਤ। ਅੱਛਾ, ਹਾਂਜੀ ਬਿਲਕੁਲ। ਅੱਜ ਕੱਲ੍ਹ ਦੇ ਦੌਰ ਵਿੱਚ ਕੋਈ ਨਾ ਹਰ ਕਿਸੇ ਨੂੰ ਟੈਨਸ਼ਨ ਹੀ ਦਿੰਦਾ ਵਾ, ਹਸਾਉਂਦਾ ਤੇ ਘੱਟ ਹੀ ਆ ਵੈਸੇ, ਹਨਾ?
ਇਸੇ ਤਰ੍ਹਾਂ ਹੀ ਹੈ। ਅ ਲੇਕਿਨ ਅ, ਬਹੁਤ ਬਹੁਤ ਵਧੀਆ ਕੰਮ ਹੈ ਤੇ ਬਹੁਤ ਵਧੀਆ ਵੀਡੀਓ ਬਣੀ ਹੋਈ ਹੈ।
ਬਹੁਤ ਵਧੀਆ ਕੰਮ ਕਰਦੇ ਪਏ ਆ। ਬਿਲਕੁਲ,
ਜੋੜੀ ਵੀ ਅੱਛੀ ਇਹਨਾਂ ਦੀ, ਮਤਲਬ ਆਪਸ ਜਿਹੜੀ
ਹਾਂ, ਦੇਖੋ,
ਬਹੁਤ ਜ਼ਬਰਦਸਤ ਜੋੜੀ ਆ।
ਇੱਕ ਦੂਜੇ ਨੂੰ ਉਹ ਕਰਦੇ ਨੇ ਨਾ।
ਇੱਕ ਦੂਜੇ ਨੂੰ ਮਤਲਬ ਕਿ ਉਹ ਕਹਿ ਦਿੰਦੇ ਨੇ ਨਾ ਕਿ ਸਪੇਸ ਦਿੰਦੇ ਨੇ ਕਿ ਹੁਣ ਤੇਰੀ ਵਾਰੀ ਹੈ ਤੂੰ ਬੋਲ, ਤੇਰੀ ਵਾਰੀ ਹੈ ਤੂੰ ਬੋਲ, ਤੇ ਇੱਕ ਦੂਜੇ ਦੇ ਨਾਲ ਚੱਲਦੇ ਨੇ, ਟੀਮ ਵਰਕ ਕਰਦੇ ਪਏ ਨੇ, ਚੰਗੀ ਗੱਲ ਹੈ।
ਹਾਂਜੀ ਬਿਲਕੁਲ ਬਿਲਕੁਲ। ਸਾਨੂੰ ਤੇ ਇਹ ਜੋੜੀ ਬੜੀ ਜ਼ਬਰਦਸਤ ਲੱਗੀ ਹੈ। ਤੁਹਾਨੂੰ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ 'ਚ ਲਾਜ਼ਮੀ ਦੱਸਿਓ ਤੇ ਸਾਨੂੰ ਦੁਆਵਾਂ 'ਚ ਯਾਦ ਰੱਖੋ। ਗੁੱਡ ਬਾਏ, ਟੇਕ ਕੇਅਰ, ਰੱਬ ਰਾਖਾ।